ਤਿੰਨ ਦਿਨਾਂ ਤੋਂ ਖੜੇ ਗੰਦੇ ਸੀਵਰੇਜ ਦੇ ਪਾਣੀ ਦੇ ਕਾਰਨ ਦੁਕਾਨਦਾਰ ਗਾਹਕ ਨੂੰ ਤਰਸ ਰਹੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਘਾਹ ਮੰਡੀ ਚੌਂਕ ਦੀਆਂ ਕਰ ਰਹੇ ਹਾਂ, ਜਿੱਥੇ ਕਿ ਤਿੰਨ ਦਿਨਾਂ ਤੋਂ ਖੜੇ ਗੰਦੇ ਸੀਵਰੇਜ ਦੇ ਪਾਣੀ ਦੇ ਕਾਰਨ ਦੁਕਾਨਦਾਰ ਗਾਹਕਾਂ ਨੂੰ ਤਰਸ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਗੰਦੇ ਸੀਵਰੇਜ ਦੇ ਪਾਣੀ ਦੇ ਕਾਰਨ ਗਾਹਕ ਦੁਕਾਨਦਾਰ ਦੁਕਾਨ ਤੇ ਨਹੀਂ ਆ ਰਿਹਾ, ਜਿਸ ਦੇ ਕਾਰਨ ਦੁਕਾਨਦਾਰ ਨੂੰ ਖਾਲੀ ਹੱਥ ਘਰ ਵਾਪਸ ਜਾਣਾ ਪੈਂਦਾ ਹੈ। ਬੜੀ ਆਸਾਂ ਦੇ ਨਾਲ ਉਹ ਦੁਕਾਨ ਖੋਲ੍ਹਦਾ, ਲੇਕਿਨ ਗਾਹਕ ਨਾ ਆਉਣ ਦੇ ਕਾਰਨ ਉਹ ਖਾਲੀ ਹੱਥ ਵਾਪਸ ਚਲਾ ਜਾਂਦਾ ਹੈ। ਤਾਂ ਤਿੰਨ ਦਿਨਾਂ ਤੋਂ ਖੜੇ ਸੀਵਰੇਜ ਦੇ ਗੰਦੇ ਪਾਣੀ ਦੇ ਵੱਲ ਕਿਸੇ ਵੀ ਸੰਬੰਧਿਤ ਅਧਿਕਾਰੀ ਦੀ ਹਜੇ ਤੱਕ ਨਿਗਾਹ ਨਹੀਂ ਗਈ। ਜਿੱਥੇ ਦੁਕਾਨਦਾਰਾਂ ਦਾ ਨੁਕਸਾਨ ਹੁੰਦਾ, ਉੱਥੇ ਹੀ ਬਿਮਾਰੀ ਦੇ ਡਰ ਵਿੱਚ ਜੀ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਪਹਿਲਾਂ ਵੀ ਕਈ ਵਾਰ ਪਾਣੀ ਖੜ੍ਹ ਚੁੱਕਿਆ, ਕਿਉਂਕਿ ਇਸ ਜਗ੍ਹਾ ਨੀਵੀਂ ਹੋਣ ਦੇ ਕਾਰਨ ਸੀਵਰੇਜ ਦਾ ਪਾਣੀ ਖੜ੍ਹਦਾ ਹੈ। ਤਾਂ ਉੱਥੇ ਹੀ ਇਹ ਜੇਕਰ ਬਾਰਿਸ਼ ਹੋ ਜਾਂਦੀ ਹੈ ਤਾਂ ਉਸ ਵੇਲੇ ਵੀ ਭਾਰੀ ਜੋ ਪਾਣੀ ਆ ਉਹ ਖੜ੍ਹ ਜਾਂਦਾ ਹੈ। ਤਾਂ ਇਹ ਰਾਸਤਾ ਤੁਹਾਨੂੰ ਦੱਸ ਦਈਏ ਕਿ ਸ੍ਰੀ ਦਰਬਾਰ ਸਾਹਿਬ ਨੂੰ ਜਾਂਦਾ, ਜਿੱਥੇ ਕਿ ਸੰਗਤਾਂ ਜਦ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ ਤਾਂ ਇਸੇ ਹੀ ਗੰਦੇ ਸੀਵਰੇਜ ਪਾਣੀ ਤੋਂ ਉਹਨਾਂ ਨੂੰ ਗੁਜ਼ਰਨਾ ਪੈਂਦਾ ਹੈ। ਤੇ ਦੁਕਾਨਦਾਰਾਂ ਨੇ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਇਸ ਦਾ ਹੱਲ ਕੀਤਾ ਜਾਵੇ ਤਾਂ ਕਿ ਸਾਨੂੰ ਮੁਸ਼ਕਲਾਂ ਦਾ ਜੋ ਸਾਹਮਣਾ ਨਾ ਕਰਨਾ ਪਵੇ। ਕੀ ਕੁਝ ਕਹਿਣਾ ਸੀ ਦੁਕਾਨਦਾਰਾਂ ਦਾ ਇਸ ਮੌਕੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਸ਼ਾਮ ਸੁੰਦਰ ਹੈ ਜੀ। ਇਹ ਪਿਛਲੇ ਤਿੰਨ ਦਿਨਾਂ ਤੋਂ ਖੜਿਆ ਜੀ। ਹਾਂਜੀ, ਸੀਵਰੇਜ ਦਾ ਜੀ। ਇਸ ਪਾਣੀ ਕਰਕੇ ਨਾ ਕੋਈ ਗਾਹਕ ਇੱਥੇ ਵੜਦਾ ਜੀ। ਤਿੰਨ ਦਿਨਾਂ ਤੋਂ ਅਸੀਂ ਬਹੁਤ ਦੁਖੀ ਹੋਏ ਪਏ ਹਾਂ ਇੱਥੇ ਜੀ। ਨਾ ਜੀ ਨਾ, ਕੋਈ ਵੀ ਨਹੀਂ ਆਇਆ ਜੀ ਸਾਫ਼ ਸਫਾਈ ਕਰਨ। ਇਹ ਲੀ- ਲੀਡਰ ਵੀ ਕੋਈ ਨਹੀਂ ਆਇਆ ਜੀ। ਅਸੀਂ ਤਾਂ ਇੱਥੇ ਕਿਹਾ ਸੀ ਕੋਈ ਢੱਕਣ ਹੀ ਖੋਲ ਜਾਂਦੇ, ਸੀਵਰੇਜ ਦਾ ਪਾਣੀ ਨਿਕਲ ਜਾਂਦਾ, ਉਹ ਵੀ ਨਹੀਂ ਕੋਈ ਖੋਲ੍ਹਣ ਆਇਆ। ਗਾਹਕ ਸਵੇਰ ਦਾ ਕੋਈ ਗਾਹਕ ਨਹੀਂ ਵੜਿਆ ਜੀ ਇੱਥੇ। ਗਾਹਕ ਕੱਲੀ ਮੇਰੀ ਦੁਕਾਨ ਦਾ ਨਹੀਂ, ਇੱਥੇ ਚਾਰ ਪੰਜ ਦੁਕਾਨਾਂ ਹੋਰ ਪੁੱਛ ਲਓ ਜੀ, ਸਾਰਿਆਂ ਦੇ ਕਿਸੇ ਦੇ ਵੀ ਨਹੀਂ ਗਾਹਕ ਵੜਿਆ। ਪ੍ਰਸ਼ਾਸਨ ਅੱਗੇ ਮੰਗ ਹੈ ਜੀ, ਇਹਦਾ ਸੀਵਰੇਜ ਦਾ ਪੱਕਾ ਹੱਲ ਕੀਤਾ ਜਾਵੇ, ਇਹ ਪਾਣੀ ਖੜਨ ਦਾ ਜਿਹੜਾ ਝੰਜਟ ਹੈ ਇਹ ਖਤਮ ਕੀਤਾ ਜਾਵੇ। ਪਹਿਲਾਂ ਵੀ ਪ੍ਰੋਬਲਮ ਆਉਂਦੀ ਹੈ ਜੀ, ਬਾਰਿਸ਼ਾਂ ਵਿੱਚ ਤਾਂ ਖਾਸ ਕਰਕੇ ਜ਼ਿਆਦਾ ਦਿੱਕਤ ਆਉਂਦੀ ਹੈ ਜੀ। ਬਿਲਕੁਲ ਜੀ, ਗੁਰਦੁਆਰਾ ਸੰਗਤ ਵਾਲੀ ਆਉਣ ਜਾਣ ਵਾਲੀ ਸੰਗਤ ਨੂੰ ਵੀ ਦਿੱਕਤ ਆਉਂਦੀ ਹੈ ਜੀ। ਜਿੰਨੇ ਹੋਲਸੇਲਰ ਆ ਉਹਨਾਂ ਦੇ ਗਾਹਕ ਵੀ ਇੱਥੋਂ ਟੱਪਦੇ ਆ ਜੀ। ਸਾਰਾ ਔਖਾ ਹੁੰਦਾ ਜੀ, ਗਾਹਕ ਛੇਤੀ ਕਿਤੇ ਪੈਰ ਹੀ ਨਹੀਂ ਪਾਉਂਦਾ ਜੀ। ਇਹ ਘਾਹ ਮੰਡੀ ਚੌਂਕ ਜੀ।
ਸਤੀਸ਼ ਕੁਮਾਰ ਜੀ। ਇਹ ਸੀਵਰੇਜ ਦਾ ਪਾਣੀ ਖੜਾ ਜੀ, ਦੋ ਤਿੰਨ ਦਿਨ ਹੋ ਗਏ, ਬਹੁਤ ਗੰਦ ਵੱਜਿਆ ਪਿਆ ਇੱਥੇ। ਨਾ ਕੋਈ ਲਾਂਘਾ ਨਾ ਕੋਈ ਟਾਪਾ, ਜਿਹੜਾ ਵੀ ਬੰਦਾ ਲੰਘਦਾ ਟੱਪਦਾ, ਜੇ ਲੇਡੀਜ਼ ਟੱਪਦੀ ਹੈ ਤਾਂ ਵੈਸੇ ਡਿੱਗ ਪੈਂਦੇ ਆ ਪਾਣੀ 'ਚ। ਜੇ ਬਰਸਾਤ ਦਾ ਪਾਣੀ ਹੋਵੇ ਚਲੋ ਵਿੱਚੋਂ ਫਿਰ ਤਾਂ ਮਾੜਾ ਮੋਟਾ ਲੰਘਿਆ ਜਾਂਦਾ, ਪਰ ਇਹਦੇ 'ਚ ਤਾਂ ਇੰਨੀ ਸਮੈਲ ਮੁਸ਼ਕ ਮਾਰਦੀ ਗੰਦੀ, ਕੋਈ ਲੰਘਦਾ ਨਹੀਂ, ਦੁਕਾਨਦਾਰੀ ਖਰਾਬ ਹੋਈ ਪਈ ਸਾਰੀ ਜੀ। ਅੱਜ ਦੂਸਰਾ ਦਿਨ ਹੋ ਗਿਆ, ਕੋਈ ਗਾਹਕ ਨਹੀਂ। ਇੱਕ ਤਾਂ ਵੈਸੇ ਮੰਦਾ ਬਾਜ਼ਾਰ 'ਚ, ਅਤੇ ਦੇਖੋ ਤੁਸੀਂ ਹੁਣ ਐਵੇਂ ਬੈਠੇ ਆ ਵਿਹਲੇ, ਨਾ ਕੋਈ ਕੰਮ ਨਾ ਕਾਰ, ਖਰਚੇ ਨਿਕਲਦੇ ਨਹੀਂ ਪਏ ਜੀ, ਲੜਾਈਆਂ ਹੋ ਰਹੀਆਂ, ਜਾਂ ਕੋਈ ਲੈਣ ਆਉਂਦਾ ਭੁਗਤਾਨ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ, ਅਗਲਾ ਗਲ ਪੈਂਦਾ। ਹੁਣ ਕੀ ਕਰੀਏ, ਤੁਸੀਂ ਹੱਲ ਕੱਢੋ ਇਹਦਾ ਕੋਈ।
ਕੋਈ ਨਹੀਂ ਆਇਆ ਜੀ ਸਫਾਈ ਵਾਲਾ, ਤਿੰਨ ਦਿਨ ਹੋ ਗਏ ਕਿ ਦੇਖਦਿਆਂ ਨੂੰ। ਇੱਧਰ ਗਲੀ 'ਚ ਵੇਖਿਆ ਸੀ ਕੋਈ ਲੱਗੀ ਸੀ ਗੱਡੀ, ਪਰ ਪਤਾ ਨਹੀਂ ਉਹ ਕੀ ਕਰਕੇ ਗਈ ਹੈ, ਸਮਝ ਨਹੀਂ ਆਈ।
ਗੁਰਦੁਆਰਾ ਸਾਹਿਬ ਨਹੀਂ ਜਾਂਦੇ?
ਸਾਰਾ ਕੁਛ ਇੱਧਰੋਂ ਹੀ ਟੱਪਦਾ ਜੀ, ਸੰਗਤਾਂ ਵੀ ਇੱਧਰੋਂ ਆਉਂਦੀਆਂ ਅਤੇ ਆਉਂਦੀਆਂ ਜਾਂਦੀਆਂ ਅਤੇ ਉਹਨਾਂ ਨੂੰ ਵੀ ਬਹੁਤ ਦਿੱਕਤਾਂ ਹੈ। ਅਤੇ ਹੱਲ ਕਰੋ ਕੋਈ ਇਹਦਾ ਆ ਕੇ।
ਤੁਸੀਂ ਨਹੀਂ ਪੁੱਛਿਆ ਗਿਆ ਉੱਥੇ ਤੁਸੀਂ ਸਫਾਈ ਦਾ ਬੁਰਾ ਹਾਲ ਹੈ ਤੇ?
ਹਾਂਜੀ,
ਤੁਸੀਂ ਨਹੀਂ ਕਿਹਾ ਕਿਸੇ ਉੱਤੇ ਜਾ ਕੇ ਅਧਿਕਾਰੀ ਨੂੰ ਵੀ ਇਹਦਾ ਹੱਲ ਕਰੋ?
ਉਹ ਅਸੀਂ ਤਾਂ ਜਾਵਾਂਗੇ ਜੀ ਇਕੱਠੇ ਹੋ ਕੇ ਬਾਜ਼ਾਰ ਵਾਲੇ। ਮੈਂ ਕਿਹਾ ਵੀ ਇੱਕ ਵਾਰੀ ਦੇਖਦੇ ਸੀ, ਇੱਧਰ ਆਈ ਸੀ ਮਸ਼ੀਨ ਅੱਜ, ਪਰ ਉਹ ਪਤਾ ਨਹੀਂ ਕੀ ਕਰਕੇ ਕੀ ਨਹੀਂ ਕਰਕੇ। ਸਵੇਰੇ ਦੇਖਦੇ ਜੇ ਆਈ ਤਾਂ, ਨਹੀਂ ਤਾਂ ਫਿਰ ਇਕੱਠੇ ਹੋ ਕੇ ਜਾਵਾਂਗੇ।
ਇਲੈਕਸ਼ਨਾਂ ਦਾ ਟਾਈਮ ਆ ਹੁਣ ਤਾਂ, ਇੱਧਰ ਘਰ ਘਰ ਜਾਂਦੇ ਆ, ਇੱਧਰ ਆ ਕੇ ਗੇੜਾ ਨਹੀਂ ਮਾਰਿਆ?
ਆ ਘਰ ਘਰ ਜਾਂਦੇ ਆ, ਉਹਨਾਂ ਨੂੰ ਤਾਂ ਆਪ ਹੀ ਵੇਖ ਲੈਣਾ ਚਾਹੀਦਾ ਜੀ ਇੱਥੇ ਬਾਜ਼ਾਰ 'ਚ ਕਿੰਨਾ ਗੰਦ ਵੱਜਿਆ ਪਿਆ। ਇਸ ਤਰ੍ਹਾਂ ਫਿਰ ਵੋਟਾਂ ਕੌਣ ਪਾਊਗਾ ਜੇ ਕੋਈ ਪਾਰਟੀ ਕੰਮ ਹੀ ਨਾ ਕਰੂਗੀ ਤਾਂ।
ਤੇ ਪਹਿਲਾਂ ਵੀ ਪ੍ਰੋਬਲਮ?
ਪਹਿਲਾਂ ਹੁੰਦਾ ਰਹਿੰਦਾ ਇੱਥੇ ਜੀ, ਅੱਜ ਤਾਂ ਜ਼ਿਆਦਾ ਹੀ ਹੋਇਆ ਪਿਆ ਕੰਮ। ਪਹਿਲਾਂ ਵੀ ਕਈ ਵਾਰੀ ਹੋਇਆ ਸੀਵਰ ਦਾ ਇੱਥੇ ਢੱਕਣ ਵਿੱਚੋਂ ਪਤਾ ਨਹੀਂ ਕੀ ਇਹਦੇ 'ਚ ਫਸਿਆ ਹੋਇਆ, ਨਾ ਕੋਈ ਆ ਕੇ ਸਹੀ ਕਰਦਾ ਅਤੇ ਨਾ ਕੋਈ ਬਾਜ਼ਾਰ ਦੇ ਇਕੱਠੇ ਹੁੰਦੇ ਬੰਦੇ।
ਮੰਗ ਕੀ ਕਰਦੇ?
ਮੰਗ ਇਹੀ ਹੈ ਜੀ, ਬਸ ਬਾਜ਼ਾਰ ਦਾ ਸਾਰਾ ਗੰਦਾ ਪਾਣੀ ਕਢਾਇਆ ਜਾਵੇ ਅਤੇ ਦੁਕਾਨਦਾਰੀਆਂ ਸ਼ੁਰੂ ਹੋਣ।